ਮਾਛੀਵਾੜੇ ਦੇ ਜੰਗਲਾਂ ਵਿੱਚ ਨੂਰੇ ਮਾਹੀ ਨੇ ਗੁਰੂ ਗੋਬਿੰਦ ਸਿੰਘ ਜੀ ਨੂੰ ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਬਾਰੇ ਇਸ ਤਰ੍ਹਾਂ ਬਿਆਨ ਕੀਤਾ। ਕਰਾਂ ਮੈਂ ਬਿਆਨ ਕਿਵੇਂ ਸਾਕਾ ਸਰਹੰਦ ਜੀ, ਦੱਸਦਿਆਂ ਹੋਇਆਂ ਵੀ ਜ਼ੁਬਾਨ ਮੇਰੀ ਕੰਬਦੀ। ਸੂਬੇ ਦੀ ਕਚਹਿਰੀ ਕੈਦ ਬਾਲਾਂ ਨੂੰ ਕਰਾ ਗਿਆ, ਗੰਗੂ ਪਾਪੀ ਦਗਾ ਗੁਰੂ ਘਰ ਨਾ ਕਮਾ ਗਿਆ। ਬੁੱਕਲ ਤੇ ਸੱਪ ਨੇ ਵੀ ਮਾਰ ਦਿੱਤਾ ਡੰਗ ਜੀ, ਕਰਾਂ ਮੈਂ ਬਿਆਨ ਕਿਵੇਂ ਸਾਕਾ ਸਰਹੰਦ ਜੀ। ਮੋਤੀ ਭਰੇ ਦੁੱਧ ਕਿਵੇਂ ਬਾਲਾਂ ਨੂੰ ਪਿਆਇਆ ਸੀ, ਕਿੰਜ ਪਰਿਵਾਰ ਵਿੱਚ ਕੋਹਲੂ ਦੇ ਪਿਲਾਇਆ ਸੀ। ਕਿਵੇਂ ਪੀੜੀ ਜ਼ਾਲਮਾਂ ਬੇਦੋਸ਼ੀਆਂ ਦੀ ਜਿੰਦ ਜੀ, ਕਰਾਂ ਮੈਂ ਬਿਆਨ ਕਿਵੇਂ ਸਾਕਾ ਸਰਹੰਦ ਜੀ। ਦਾਸਤਾਂ ਜ਼ੁਲਮ ਦੀਆਂ ਜਾਂਦੀਆਂ ਨਾ ਦੱਸੀਆਂ, ਕਿੰਜ ਰਾਤਾਂ ਵਿੱਚ ਠੰਡੇ ਬੁਰਜ ਚ ਕੱਟੀਆਂ। ਪੋਹ ਦਾ ਮਹੀਨਾ ਠੰਡੇ ਬੁਰਜ ਦੀ ਠੰਡ ਸੀ, ਕਰਾਂ ਮੈਂ ਬਿਆਨ ਕਿਵੇਂ ਸਾਕਾ ਸਰਹੰਦ ਜੀ। ਉਲਟ ਸ਼ਰ੍ਹਾ ਦੇ ਉਹਨਾਂ ਫਤਵੇ ਸੁਣਾਏ ਸੀ, ਨੀਹਾਂ ਵਿੱਚ ਜਿੰਦਾ ਉਹਨਾਂ ਲਾਲ ਚਿਣਾਏ ਸੀ। ਡੋਲ ਤੋਲਦਾ ਕੁਫਰ ਪਿਆ ਉੱਥੇ ਸੁੱਚਾ ਨੰਦ ਸੀ, ਕਰਾਂ ਮੈਂ ਬਿਆਨ ਕਿਵੇਂ ਸਾਕਾ ਸਰਹੰਦ ਜੀ। ਜੋ ਵੀ ਤੱਕਦਾ ਸੀ ਉਹਦਾ ਦਿਲ ਰਿਹਾ ਡੋਲ ਸੀ, ਪਰ ਛੋਟੇ ਬਾਲ ਖੜੇ ਨੀਹਾਂ 'ਚ ਅਡੋਲ ਸੀ। ਮੌਤ ਤੋਂ ਨਾ ਡਰੇ ਬੜੇ ਹੌਸਲੇ ਬੁਲੰਦ ਸੀ, ਕਰਾਂ ਮੈਂ ਬਿਆਨ ਕਿਵੇਂ ਸਾਕਾ ਸਰਹੰਦ ਜੀ। ਧੰਨਵਾਦ ਜੀ।